ਭਜਨ ਸਮਾਜ ਪਾਰਟੀ ਪੁਲਿਸ ਜ਼ਿਲ੍ਹਾ ਕੰਨਾਂ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਸਿੰਘ ਦੁਲਮਾ ਅਤੇ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਕੁਲਵੰਤ ਸਿੰਘ ਮੇਤੋਂ ਵੱਲੋਂ ਕੀਤੀ ਗਈ ਜਿਸ ਦੀ ਪ੍ਰਧਾਨਗੀ ਮੁੱਖ ਮਹਿਮਾਨ ਵਜੋਂ ਪੂਜ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕ੍ਰੀਮਪੁਰੀ ਨੇ ਕੀਤੀ ਹੈ ਸਰਦਾਰ ਕ੍ਰੀਮਪੁਰੀ ਦਾ ਫੁੱਲਾਂ ਦਾ ਹਾਰ ਪਾ ਕੇ ਕਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ ਬਰਕਰਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸਰਦਾਰ ਕਰੀਮਪਰੀ ਨੇ ਜਿੱਥੇ ਸੂਬੇ ਵਿੱਚ ਆਮ ਆਦਮੀ ਪਾਰਟੀ ਤੇ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਦੀ ਕਾਰਜਕਾਰੀ ਨੂੰ ਲੈ ਕੇ ਦੋਵਾਂ ਨੂੰ ਕਿਰਿਆ ਉੱਤੇ ਹੀ ਕਾਂਗਰਸ ਨੂੰ ਵੀ ਕਟੈਰੀ ਵਿੱਚ ਖੜਾ ਕੀਤਾ ਹੈ ਉਹਨਾਂ ਪੰਜਾਬ ਸਰਕਾਰ ਵੱਲੋਂ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੂੰ ਨજરਬੰਦ ਕੀਤੇ ਜਾਣ ਦੀ ਨਿੰਦਾ ਕਰਦਿਆਂ ਇਸ ਨੂੰ ਲੋਕਤੰਤਰ ਦਾ ਕਾਹਨ ਕਿਹਾ ਉਹਨਾ ਵਰਕਰਾਂ ਨੂੰ ਜਿੱਥੇ ਪਾਰਟੀ ਨੂੰ ਮਜ਼ਬੂਤ ਕਰਨ ਦਾ ಪಾਠ ਪੜਾਇਆ ਉੱਥੇ ਹੀ 6 ਦਸੰਬਰ ਨੂੰ ਆਰੇ ਬਾਬਾ ਡਾਕਟਰ ਭੀਮਰਾਓ ਅੰਬੇਡਕਰ ਦਾ ਪ੍ਰੀਨਿਰਵਾਣ ਦਿਵਸ ਸਿੱਖਿਆ ਕ੍ਰਾਂਤੀ ਦਿਵਸ ਵਜੋਂ ਹਰ ਪਿੰਡ ਵਿੱਚ ਮਨਾਉਣ ਦੀ ਗੱਲ ਆਕੀ ਹੈ। ਉਹਨਾਂ 8 ਦਸੰਬਰ ਨੂੰ ਸੂਬੇ ਪੱਧਰ ਤੇ ਮਨਾਉਣ ਲਈ ਵਰਕਰਾਂ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਆਉਣ ਦਾ ਸੱਦਾ ਵੀ ਦਿੱਤਾ ਹੈ। ਪਾਰਟੀ ਵਰਕਰਾਂ ਵੱਲੋਂ ਸਰਦਾਰ ਕ੍ਰੀਮਪੁਰੀ ਨੂੰ ਸਰੋਪੱਤ ਤੇ ਲੋਈ ਨਾਲ ਸਨਮਾਨਿਤ ਕੀਤਾ ਹੈ। ਇਸ ਮਾਗਮ ਦੌਰਾਨ ਸਰਦਾਰ ਕ੍ਰੀਮਪੁਰੀ ਵੱਲੋਂ ਕਾਂਗਰਸ ਭਾਜਪਾ ਤੇ ਲੋਕ ਜਨਸ਼ਕਤੀ ਪਾਰਟੀਆਂ ਨੂੰ ਛੱਡ ਕੇ ਪਰਿਵਾਰਾਂ ਸਮੇਤ ਬਸਪਾ ਵਿੱਚ ਸਮੂਲਿਤ ਕਰਨ ਵਾਲੇ ਵਿਪਨਪੱਤਰਾ ਵਿੱਕੀ ਢਿੱਲੋਂ ਬਲਜਿੰਦਰ ਕੌਰ ਲਹਿਲ ਕੁੰਦਨ ਕੁਮਾਰ ਹਰਜੀਤ ਕੌਰ ਰਾਮਗੜ ਅਤੇ ਹੋਰਾਂ ਦਾ ਸਨਮਾਨ ਪਾਰਟੀ ਦੇ ਚੋਣਸਾਨ ਹਾਥੀ ਵਾਲਾ ਮਫਲਰ ਦੇ ਕੇ ਪਾਰਟੀ ਵਿੱਚ ਸਵਾਗਤ ਕੀਤਾ ਹੈ। ਦਰਾਹ ਤੋਂ ਮਨਪ੍ਰੀਤ ਸਿੰਘ ਰਣਦੇਵ ਦੀ ਰਿਪੋਰਟ

ऑन स्पिरिट फैक्ट्री आरटीबी मैं मैं तो यह पूछना चाहता हूं कि नाम क्या है कब सुना है क्या था शांति के लिए कार्ड है और उसके लिए साधन क्या नहीं है यार वाई मेडिकल कौन सा और इस विधानसभा सभा पाए गए गान 75 से लेवल और जितने भी टीमें क्योंकि कौन सबन पता है कि 5 3 किसे मिलेंगे 50 से जो

लैंभा की गणना करने की कोशिश की तो मोर मोमेंट ऑफ इनर्शिया ठाने के ठाने हमें सूचना दी गणितीय संबंध है कि लैंभा का घूर्णन केतम गिनते रहया कि उसका कोर्डिनेट आ रहा है विचरण नहीं तो मेनू जबो ये पता लगया तो सबसे पहले सलूशन का काम करी

जान पर एक दिन उदिस सांस काल हो गए आठ बजे समय जुकाम हुए थे बहुत बढ़िया अंतर कर सकता और वो आठ तेरे अंतरण का केवल आंधे के सेंटर पर चलता है इसके लिए अपना हम अद्भुत समय की तरफ करते हैं कि असली तो जेड़े तो भी साथियों ने पुसलात के मैं मन से सलाम करता हूं और जो भी आंदोलन में बेख्री नहीं मैं तब होगा उन से सलाम करने जरूर करूंगा तो फिर खतरा का मकसद ज़ारी नहीं किया, अगर किसी एमएलए, एमपी और सरकारां का जन्मदिन, तो वो परिचयबंदी का जन्मदिन है। तो परिचयबंदी में जो सेट मांग और जो सब कच्चे राम की नगेय से सत्तर चार हजार किलोमीटर सैकड़ चलके कश्मीर तो कन्याकुमारी तक और बाईस सौ किलोमीटर पैदल चलके

ਹਾਂਜੀ ਸ੍ਰੀ ਕਲਸਰ ਸਾਰਿਆਂ ਨੂੰ ਤੇ ਮੈਂ ਸਰ ਪਹਿਲਾਂ ਕਾਂਗਰਸ ਵਿੱਚ ਸੀਗੀ ਕਾਂਗਰਸ ਵਿੱਚ ਸਾਨੂੰ ਕੁਝ ਨਹੀਂ ਮਿਲਿਆ ਸਰ ਅਸੀਂ ਸਾਨੂੰ 1000 ਰੁਪਏ ਦਾ ਕਹਿ ਕੇ ਵੀ ਅਸੀਂ ਅਕਾਊਂਟ ਵਿੱਚ ਪਾਵਾਂਗੇ ਕਿਸੇ ਨੇ ਇੱਕ ਰੁਪਇਆ ਨਹੀਂ ਦਿੱਤਾ ਇਸੇ ਲਈ ਹੁਣ ਅਸੀਂ ਇਸ ਪਾਰਟੀ ਵਿੱਚ ਜੁੜੇ ਆ ਕਿਉਂਕਿ ਸਾਡਾ ਕੁਝ ਬਣੇ ਗਰੀਬਾਂ ਦਾ ਵੀ ਸਾਨੂੰ ਵੀ ਮੌਕਾ ਮਿਲੇ ਸਿਰ ਕੱਢ ਕੇ ਜੀਣ ਦਾ ਸਰ ਜੀ ਜੀ ਥੈਂਕ ਯੂ ਸਰ ਜੀ ਤਾਂ ਵੀ ਵਾਈ ਵਾਈ ਗੁਜੀ ਦਾ ਕਲਸਰ ਵਾਈਜੀ ਜੀ ਬਤਾਈ ਮੈਂ ਕਾਂਗਰਸ ਦੇ ਨਾਲ ਬਹੁਤ ਸਦੀਆਂ ਤੋਂ ਅਸੀਂ ਨਾਲ ਰਹੇ ਆ ਸਾਡੇ ਪਰਿਵਾਰ ਦੇ ਵਿੱਚ ਫਰ ਕਾਂਗਰਸ ਨੇ ਕਦੇ ਵੀ ਆਨ ਵਾਲੀ ਜਿਹੜੇ ਨਵੇਂ ਯੁਵਾ ਨੇ ਉਹਨਾਂ ਦਾ ਕਦੇ ਵੀ ਸਾਥ ਨਹੀਂ ਦਿੱਤਾ ਅਸੀਂ ਇਸ ਸੋਚ ਨੂੰ ਲੈ ਕੇ ਆਏ ਹਾਂ ਵੀ ਸਾਡਾ ਕ ਪੜੇ ਲਿਖੇ ਹੋਣ ਦਾ ਵੀ ਕੋਈ ਫਾਇਦਾ ਨਹੀਂ ਹੋਇਆ ਕਦੀ ਇਹਨਾਂ ਨੇ ਨੌਕਰੀ ਦਿੱਤੀ ਇਹਨਾਂ ਨੇ ਜਦੋਂ ਵੀ ਸੋਚਿਆ ਆਪਣੇ ਹੀ ਬਾਰੇ ਸੋਚਿਆ ਆਪਣਾ ਹੀ ਪਰਿਵਾਰਵਾਦੀ ਜਿਵੇਂ ਲੈ ਕੇ ਉਹਨਾਂ ਨੂੰ ਨੇਤਾਗੀ ਦੀ ਜਗ੍ਹਾ ਲਿਆਈ ਜਾ ਰਹੀ ਸਾਡੇ ਬਾਰੇ ਕਦੇ ਵੀ ਸੋਚਿਆ ਗਰੀਬਾਂ ਬਾਰੇ ਇਸ ਪਾਰਟੀ ਦੇ ਕਿਸ ਪਾਰਟੀ ਦੇ ਕਿਸ ਸਾਨੂੰ ਇਸ ਪਾਰਟੀ ਦੇ ਉੱਤੇ ਮਾਨ ਹੈ ਹੁਣ ਇਸ ਵਾਰ ਅਸੀਂ ਸੋਚਿਆ ਕਿ ਕਾਂਗਰਸ ਨੂੰ ਛੱਡ ਕੇ ਅਸੀਂ ਇਸ ਪਾਰਟੀ ਨਾਲ ਸਹਿਯੋਗ ਦੇਵਾਂਗੇ ਜਿਵੇਂ ਕਾਂਗਰਸ ਨਾਲ ਸਹਿਯੋਗ ਦਿੱਤਾ ਦਿਨ ਰਾਤ ਇਹਨਾਂ ਨਾਲ ਵੀ ਆਪਾਂ ਦਿਨ